ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਹ ਖੇਤ ਰਹਿ ਗਿਆ ਆਪਣਾ, ਇਹ ਇੱਥੇ ਆਪਾਂ ਲਾਉਣਾ ਨਹੀਂ ਸੀ ਝੋਨਾ, ਕਿਉਂਕਿ ਇਹ ਮਿੱਟੀ ਚਕਾਉਣੀ ਸੀ ਇਹਨਾਂ ਨੇ, ਤੇ ਪਰ ਹੁਣ ਹੋ ਗਿਆ ਕੈਂਸਲ, ਤੇ ਹੁਣ ਝੋਨਾ ਸ਼ੁਰੂ ਕਰਨ ਲੱਗੇ ਆ। ਹਜੇ ਛੱਬੀ ਦਾ ਬਥੇਰਾ ਟਾਈਮ ਆ। ਤੇ ਥੱਲੇ ਆਹ ਮਿੱਟੀ ਚਕਾਈ ਆ, ਇਹ ਬੰਦਿਆਂ ਨੇ ਸਾਲਿਆਂ ਨੇ ਕੰਮ ਕਰਤਾ ਖਰਾਬ। ਇੱਥੇ ਆਏ ਸੀ ਵੱਟ ਬੰਨਾ ਘੜਨ ਦੂਜੇ ਪਾਰਟੀ, ਤੇ ਪਾਣੀ ਪੀਣ ਨੂੰ ਮੋਟਰ ਚਲਾਈ ਤੇ ਆਟੋਮੈਟਿਕ ਲੱਗੇ ਹੀ ਛੱਡ ਗਏ, ਤੇ ਥੱਲੇ ਸਾਲਾ ਸਾਰਾ ਖੱਤਾ ਭਰਤਾ, ਗਿੱਲਾ ਕਰ। ਕਿਵੇਂ?
ਰੋਕਣ ਦੀ ਲੋੜ, ਚੱਕ ਪੈਪ ਪਰੇ ਹੋਰ ਕਰ ਦੇ। ਆਹੋ, ਇੱਥੋਂ ਆ ਤਾਹਾਂ ਨੂੰ ਖਿੱਚ ਲੈ, ਤਾਹਾਂ ਨੂੰ। ਇੱਧਰ ਬੋਲੀ ਰੱਖਣ ਨੂੰ ਲੋਟ ਹੋ।
ਤੇ ਆਹ ਥੱਲੇ ਅੰਡਰਗਰਾਉਂਡ ਵਾਲਾ ਆਪਣਾ ਨੱਕਾ ਹਿੱਲ ਗਿਆ। ਇਹਨੂੰ ਨਾ ਧੱਕ, ਇਹ ਨਾ ਟੁੱਟ ਜੂ। ਤੇ ਆਪਣਾ ਅੰਡਰਗਰਾਉਂਡ ਵਾਲਾ ਹਵਾ ਵਾਲਾ ਪੈਪ ਹਿੱਲ ਗਿਆ, ਤੇ ਹੁਣ ਉਹਤੇ ਤੇ ਬੋਰੀ ਬੂਰੀ ਧਰ ਦਿੰਨੇ ਆ ਭਰ ਕੇ, ਫਿਰ ਬਾਅਦ ਚੋਂ ਸੀਮੈਂਟ ਸੂਮੈਂਟ ਲਾ ਕੇ ਲੋਟ ਕਰ ਲਾਂਗੇ। ਜਨਰੇਟਰ ਕਰਦੇ ਆ ਬੰਦ। ਇੱਧਰ ਤਾਂ ਬਈ ਲਾਈਟ ਜਮਾ ਹੀ ਨਹੀਂ ਆਉਂਦੀ, ਸਾਰਿਆਂ ਦੇ ਚੌਲ ਸੁੱਕੇ ਪਏ ਆ, ਬੁਰੇ ਹਾਲ। ਐਂ ਕਰੋ, ਕਹੀ ਨਾਲ ਨਾ ਨਾਲੋਂ ਨਾਲੋਂ ਸਫਾਈ ਕਰ ਲਓ ਵੀ ਉਹਦੇ ਉੱਤੇ ਚੰਗੀ ਤਰ੍ਹਾਂ ਟਿਕ ਜਵੇ ਬੋਰੀ ਆਪਣੀ, ਵੀ ਬੋਰੀ ਨਾ ਐਨ ਪੂਰੀ ਪੈਪ ਦੇ ਉੱਤੇ ਟਿਕ ਜਵੇ ਵਧੀਆ ਕਰਕੇ। ਆ ਇੱਥੋਂ ਮੂਹਰੋਂ ਵੀ ਹਟਾ ਦੇ ਯਾਰ, ਹੈਲੋ, ਆ ਹਟਾ ਦੇ, ਪਾਣੀ ਨਿਕਲ ਜੂ ਸਾਰਾ ਜਦੋਂ ਬੰਦ ਹੁੰਦਾ ਜਨਰੇਟਰ। ਨਹੀਂ ਪਾਣੀ ਖੜਾ ਰਹਿਣਾ ਇਹਦੇ ਵਿੱਚ। ਹਾਂ, ਕਾਗਜ਼ ਜਿਹਾ ਪਾਸੇ ਕਰ ਦੇ, ਪਾਣੀ ਸਾਰਾ ਰੁੜ ਜੂ ਤੇ ਉਹ ਉੱਥੋਂ ਹੋ ਜੂ ਸਾਫ਼ ਕਰਕੇ ਐਨ ਰੱਖ ਦੀ।
ਪਾਣੀ
ਵੀ ਸੱਚੀ ਕਹਿਣਾ, ਇੰਨੀ ਕੁ ਜ਼ਿਆਦੇ ਗਰਮੀ ਆ ਨਾ ਅੱਜ, ਇੰਨੀ ਕੁ ਜ਼ਿਆਦੇ ਗਰਮੀ ਆ ਬਾਈ ਕਿ ਚਲੋ ਮੈਂ ਤਾਂ ਏਸੀ 'ਚ ਬੈਠਾ ਹਨਾ, ਗੱਡੀ ਏਸੀ ਚੱਲਦਾ ਵਾ, ਤੇ ਪਰ ਮਾੜਾ ਜਿਹਾ ਵੀ ਕਿਤੇ ਬਾਹਰ ਖੜਦੇ ਆ ਨਾ ਬਾਈ, ਬਰਦਾਸ਼ਤ ਤੋਂ ਬਾਹਰ ਆ ਬਾਈ। ਇਹੋ ਜਿਹੇ 'ਚ ਕੰਮ ਕਰਨਾ ਮੈਂ ਕਹਿੰਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਬੰਦੇ ਦਾ ਜੀ ਕਰੇ ਯਾਰ ਕੰਮ ਕਰਨ। ਇੱਧਰ ਜਿਹਨੂੰ ਮਾੜਾ ਜਿਹਾ ਕਹੇ ਉਹ ਤਾਂ ਵਿਚਾਰਾ ਮੂੰਹ ਵਿੰਗਾ ਕਰਦਾ। ਇਹੋ ਜਿਹਾ ਕੰਮ। ਬੰਦੇ ਨੇ ਆਪਣੇ ਨੇ ਜਨਰੇਟਰ ਲਾਇਆ, ਉਹ ਦੇਖੋ ਕਿੱਥੋਂ ਸੁੱਤਾ ਪਿਆ ਇਹ, ਉਹ ਔਲੂ ਦੀ ਵੱਟ ਤੇ ਹੀ ਸੁੱਤਾ ਪਿਆ ਸਾਲਾ। ਨਾਲੇ ਕੋਈ ਰਾਤ ਨੂੰ ਕੋਈ ਨਹੀਂ ਮੋਟਰਾਂ ਚੱਲਦੀ ਹੈਗੀ ਵੀ ਰਾਤ ਨੂੰ ਮੋਟਰਾਂ ਚੱਲਦੀਆਂ ਸੀਗੀਆਂ ਵੀ ਮੋਟਰਾਂ ਤੇ ਬੰਦਾ ਕੰਮ ਕਰਦੇ ਆ ਨਾ।
ਨਹਾਉਣ ਆਏ ਹੋਇਆ ਜਵਾਕ, ਉਹਦੇ ਕਿੱਥੇ ਸੁੱਤਾ ਵੇ। ਬੱਦਲ ਇੰਨਾ ਉੱਠਦਾ ਵਾ ਨਾ, ਕਦੀ ਕਿੱਧਰੋਂ ਕਦੀ ਕਿੱਧਰੋਂ ਕਦੀ ਕਿੱਧਰੋਂ, ਪਰ ਗਰਮੀ ਨੇ ਤਹਿ ਤੋੜੀ ਪਈ ਆ। ਤੇ ਅੱਜ ਹੁਣ ਮੈਂ ਘਰੇ ਸੀਗਾ, ਮੰਮੀ ਹੋਣੀਆਂ ਕਹਿੰਦੀ ਵੀ ਅੱਜ ਗੁੱਡੀ ਫੂਕਣੀ ਆ ਹਨਾ, ਤੇ ਗੁਲਗੁਲੇ ਬਣਨ ਲੱਗੇ ਹੋਏ ਆ ਘਰੇ, ਤੇ ਛਬੀਲ ਬਣਦੀ ਆ, ਤੇ ਬੁੜੀਆਂ ਨੇ ਸਾਰੇ ਪਿੰਡ ਚੋਂ ਇਕੱਠੀਆਂ ਹੋਣਾ ਹਨਾ। ਤੇ ਮੈਨੂੰ ਕਹਿੰਦੀਆਂ ਕੋਕ, ਮੈਂ ਕਿਹਾ ਕੋਕ ਨਾਲੋਂ ਛਬੀਲ ਲਾਓ ਵੀ ਉਹ ਵਧੀਆ ਰਹਿੰਦੀ ਆ। ਵੀ ਹੁਣ ਵੀ ਛਬੀਲ ਦਾ ਸਰ ਜਾਣਾ ਖੁੱਲਾ, ਵੀ ਕੋਕ ਨਾਲ ਪਤਾ ਨਹੀਂ ਕਿੰਨੇ ਕੁ ਬੰਦੇ ਆਉਣਗੇ ਕਿੰਨੇ ਕੁ ਨਹੀਂ ਹਨਾ। ਵੀ ਛਬੀਲ ਬਣਾ ਲਓ, ਵੀ ਉਹ ਰੂਹ ਅਫਜ਼ਾ ਪਾਣੀ ਲੈ ਕੇ ਉਹ ਬਣਾ ਲਓ। ਤੇ ਹੁਣ ਉਹ ਬਣਾਉਣ ਲੱਗੀਆਂ, ਗੁਲਗੁਲੇ ਬਣਾਉਂਦੀਆਂ ਸੀ। ਤੇ ਮੈਂ ਵੀਡੀਓ ਬਣਾ ਨਹੀਂ ਸਕਿਆ ਕਿਉਂਕਿ ਯਾਰ ਉੱਥੇ ਸਾਰੇ ਘਰਾਂ ਦੀਆਂ ਬੁੜੀਆਂ ਨੇ, ਤੇ ਮੈਨੂੰ ਚੰਗਾ ਨਹੀਂ ਲੱਗਦਾ ਕਿ ਮੈਂ ਉਹਨਾਂ ਨੂੰ ਐਵੇਂ YouTube ਤੇ ਦਿਖਾਵਾਂ ਹਨਾ, ਕਿ ਮੈਨੂੰ ਨਹੀਂ ਚੰਗਾ ਲੱਗਦਾ ਏਦਾਂ। ਕਿ ਨਹੀਂ ਤਾਂ ਮੈਂ ਵੀਡੀਓ ਜ਼ਰੂਰ ਬਣਾਉਣੀ ਸੀ ਗੁਲਗੁਲੇ ਬਣਦਿਆਂ ਦੀ। ਜੇ ਹੁਣ ਵੀ ਜਦੋਂ ਗਿਆ ਜੇ ਬਣਾਉਂਦੇ ਹੋਏ ਤਾਂ ਮੈਂ ਬਣਾਉਂਗਾ ਜ਼ਰੂਰ ਵੀਡੀਓ, ਪਰ ਵਿੱਚ ਨਹੀਂ ਲੈ ਸਕਦਾ ਮੈਂ ਕਿਸੇ ਨੂੰ ਵੀ।
ਤੇ ਹੋਏ ਸੀ ਤੇ ਗੁਲਗੁਲੇ ਵੱਡੇ ਹੁਣ ਕਿਹਾ।
ਲਓ ਵੀਰੇ ਦੇਖੋ, ਬਹੁਤ ਸੋਹਣਾ ਝੋਨਾ ਤੁਰਿਆ ਹੋਇਆ ਆਪਣਾ, ਤੇ ਇਹ ਛੱਬੀ ਝੋਨਾ, ਇਹ ਹੱਥੀ ਲਵਾਈ ਆ ਵੀਰੇ ਸਾਰੀ। ਇੱਥੇ ਨੌ ਦੇ ਨੌ ਕਿੱਲੇ ਇਹ ਹੱਥੀ ਲਵਾਈ ਕਰੀ ਨੇ। ਹੱਥੀ ਲਵਾਈ ਤਾਂ ਬਹੁਤ ਥੋੜੀ ਇੱਥੇ ਹੋਈ ਆ ਹੱਥੀ ਲਵਾਈ, ਤੇ ਆਪਣੀ ਬਲਾਸਪੁਰ ਕਰੀ ਆ, ਤੇ ਬਾਕੀ ਨਹੀਂ ਹੋਈ। ਤੇ ਇੱਕ ਵੀਰ ਨੇ ਅੱਜ ਕਿਹਾ ਵੀ ਵੀਰੇ ਸਹੌਲੀ ਪਿੰਡ, ਵੀਰੇ ਜਿਹੜਾ ਮੈਂ ਸਹੌਲੀ ਦੀ ਗੱਲ ਕਰਦਾ ਹੁੰਦਾ, ਇਹ ਸਾਡੇ ਜੋਧਾਂ ਲੁਧਿਆਣੇ ਵੱਲ ਆ ਸਹੌਲੀ। ਜਿਹੜਾ ਉਹ ਮੈਨੂੰ ਇੱਕ ਵੀਰ ਨੇ ਕਿਹਾ ਵੀ ਇੱਧਰਲੇ ਪਿੰਡ ਇੱਧਰ, ਵੀਰੇ ਉਹ ਹੋਰ ਸਹੌਲੀ ਆ, ਸਾਡਾ ਸਹੌਲੀ ਉਹ ਸਹੌਲੀ ਹੋਰ ਆ ਤੇ ਇਹ ਸਹੌਲੀ ਹੋਰ ਆ। ਅੱਛਾ ਤੁਸੀਂ ਇੱਕ ਗੱਲ ਨੋਟ ਕਰੋ ਵੀਰੇ, ਇਹਨੂੰ ਕੋਈ ਯੂਰੀਆ ਨਹੀਂ ਪਿਆ ਹਜੇ ਤੱਕ। ਝੋਨਾ ਦੇ ਲੋ ਕਿੰਨਾ ਸੋਹਣਾ ਤੁਰ ਪਿਆ ਤੇ ਹਜੇ ਤੱਕ ਯੂਰੀਆ ਨਹੀਂ ਪਿਆ। ਵਿੱਚ ਬਹੁਤ ਵੀਰ ਐਤਕੀ ਕਹਿੰਦੇ ਆ, ਮੈਨੂੰ ਫੋਨ ਆਉਂਦੇ ਆ, ਵੀਰੇ ਯਾਰ ਸਾਡਾ ਝੋਨਾ ਨਹੀਂ ਤੁਰਦਾ, ਬਹੁਤ ਕੁਛ ਪਾ ਲਿਆ, ਕੀ ਕੁਛ ਕਰੀਏ ਜਾਂ ਫਲਾਨਾ। ਵੀਰੇ ਦੇਖੋ ਖੱਤੇ ਦੇ ਤਕੜੇ ਹੋਣ ਦਾ ਕਮਾਲ ਆ ਦੇਖ ਲੈ, ਠੀਕ ਨਹੀਂ? ਹਜੇ ਤੱਕ ਕੋਈ ਯੂਰੀਆ ਨਹੀਂ ਪਾਇਆ ਵੀਰੇ ਇਹਨੂੰ, ਕੁਛ ਨਹੀਂ ਪਾਇਆ, ਕੱਲ ਨੂੰ ਪਾਉਣ ਲੱਗਣਾ, ਕਿਉਂਕਿ ਪਲਾਓ ਵਾਲੇ ਖੱਤੇ ਆ, ਤਾਂ ਕਰਕੇ ਇਹ 'ਚ ਪੰਗਾ ਨਹੀਂ ਲਿਆ ਕਣਕ ਵਾਲਿਆਂ 'ਚ, ਤੇ ਕੋਈ ਰਿਓ ਨਹੀਂ ਪਾਇਆ ਇਹ 'ਚ। ਗੁੱਡੀ ਫੂਕੀ ਦਾ ਥੋੜਾ ਜਿਹਾ ਅਸਰ ਹੋ ਗਿਆ, ਦਿਲੋਂ ਕਾਲੀ ਘੱਟ ਛਾ ਰਹੀ ਆ। ਗਰਮੀ ਇੰਨੀ ਜ਼ਿਆਦਾ ਸੀਗੀ ਕਿ ਰਿਕਾਰਡ ਤੋੜ ਰਹੀ ਸੀ, ਗਰਮੀ ਇੰਨੀ ਜ਼ਿਆਦਾ ਪੈ ਰਹੀ ਸੀ। ਦੇਖੋ ਕਾਲੀ ਘੱਟ ਛਾ ਰਹੀ ਆ ਪੂਰੀ, ਜੇ ਆ ਜਾਵੇ ਤਾਂ ਮੀਂਹ ਵਰ ਜਵੇ ਇੰਨਾ ਸਾਰੇ ਦਾ ਸਾਰਾ। ਦੇਖੋ ਪੂਰੀ ਕਾਲੀ ਘੱਟ ਉੱਠ ਰਹੀ ਆ। ਜੇ ਵਰ ਜਵੇ ਇੰਨਾ ਮੀਂਹ ਨਾ ਸਾਰੇ ਦਾ ਸਾਰਾ ਤਾਂ ਨਜ਼ਾਰਾ ਹੀ ਆ ਜਾਵੇ, ਕਿਉਂਕਿ ਰੱਬਾ ਬਹੁਤ ਦੌੜ ਲੱਗੀ ਹੋਈ ਆ, ਬਹੁਤ ਜ਼ਿਆਦੇ। ਆਹ ਦੇਖੋ ਪੈਂਦਾ ਹੋਊ ਕਿਤੇ ਨਾ ਕਿਤੇ ਮੀਂਹ, ਇੱਧਰ ਸ਼ੁਰੂ ਹੋ ਗਿਆ ਉਹ, ਉਹਦੇ ਪੱਕਾ ਪੈਂਦਾ ਹੋਊ ਇੱਧਰ ਵੀ। ਆਊਗੀ ਵਾਰੀ, ਇਉਂ ਤਾਂ ਨਹੀਂ ਹੈਗਾ ਵੀ ਨਹੀਂ ਆਊਗਾ, ਆਊਗੀ। ਸਬਰ ਸਬਰ ਰੱਖੋ, ਸਬਰ। ਇੱਕ ਹੋਰ ਵੀਰੇ, ਜਿਹੜਾ ਵੀਰ ਆਪਾਂ ਨੂੰ ਸ਼ਾਇਦ ਵੀਰੇ ਨੇ ਮੈਂ ਟਰੈਕਟਰ ਦਾ ਕਹਿਤਾ ਸੀ ਨਾ, ਮੈਂ ਟਰੈਕਟਰ ਦਾ ਕਿਹਾ ਸੀ ਨਾ ਵੀ ਵੀਰੇ ਮੋਡੀਫਿਕੇਸ਼ਨ ਕਰਾਉਣਾ ਦਿੱਤਾ, ਕਿਤੇ ਇਹ ਨਾ ਸਮਝ ਲਿਓ ਵੀ ਕੋਈ ਪੰਪ ਪੰਪ ਖੋਲ ਕੇ ਆਪਾਂ ਮੋਡੀਫਿਕੇਸ਼ਨ ਕਰਾਉਂਦੇ ਆ। ਨਾ ਨਾ ਵੀਰੇ, ਵੀ ਉਹਦੀ ਮੋਡੀਫਿਕੇਸ਼ਨ ਮਤਲਬ ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਆ ਵੀਡੀਓ ਦੇ ਵਿੱਚ ਵੀ ਇੱਕ ਤਾਂ ਮੈਟ ਉਹਦੇ ਲਾਉਣੇ ਆ ਹਨਾ, ਤੇ ਮੈਟ ਲਾਉਣੇ ਆ, ਤੇ ਇੱਕ ਦੋ ਚੀਜ਼ਾਂ ਹੋਰ ਹੈਗੀਆਂ ਨੇ ਜਿਹੜੀਆਂ ਮੈਂ ਇਹ ਚਾਹੁੰਦਾ ਕਿ ਤੁਹਾਨੂੰ ਬਾਅਦ ਚ ਹੀ ਦਿਖਾਵਾਂ ਜਦੋਂ ਟਰੈਕਟਰ ਲੈ ਕੇ ਆਈਏ ਹਨਾ। ਕਿ ਜੇ ਪਤਾ ਕੀ ਹੁੰਦਾ ਵੀ ਪਹਿਲਾਂ ਆਉਂਦੀ ਆ ਵੀ ਜੇ ਨਾ ਸੋਹਣੀਆਂ ਲੱਗੀਆਂ ਆਪਾਂ ਪਹਿਲਾਂ ਹੀ ਕਹਿ ਦਈਏ ਤੇ ਫਿਰ ਉਹ ਵਧੀਆ ਨਹੀਂ। ਤੇ ਮੈਨੂੰ ਐਂ ਆ ਵੀ ਆਪਾਂ ਉਹਨਾਂ ਨੂੰ ਫਿੱਟ ਕਰਵਾ ਲਈਏ, ਫੇਰ ਦਿਖਾਵਾਂਗੇ ਵੀ ਕਿਵੇਂ ਲੱਗਿਆ। ਤੇ ਮੈਨੂੰ ਲੱਗਦਾ ਕਿ ਵਧੀਆ ਹੀ ਹੋਊਗਾ, ਸੋਹਣਾ ਲੱਗੂਗਾ ਜਿਹੜੇ ਜਿਹੜੇ ਹਿਸਾਬ ਨਾਲ। ਤੇ ਕੈਮਰੇ ਲਵਾਉਣੇ ਆ ਉਹਦੇ ਵਿੱਚ ਦੋ, ਇੱਕ ਫਰੰਟ ਤੇ ਲਵਾ ਦੇਣਾ ਕੈਮਰਾ ਤੇ ਇੱਕ ਬੈਕ ਤੇ ਲਵਾ ਦੇਣਾ। ਤੇ ਬੈਕ ਤੇ ਉਹ ਆ ਵੀ ਬੰਦਾ ਆਰਾਮ ਨਾਲ ਆਲੂ ਉਲੂ ਵਾਲੀਆਂ ਮਸ਼ੀਨਾਂ ਪੂਰੀ ਵਧੀਆ ਤਰੀਕੇ ਨਾਲ ਦੇਖ ਸਕਦਾ ਹਨਾ, ਜਾਂ ਮਗਰ ਕੁਝ ਵੀ ਪਾਉਂਦੇ ਆ। ਤੇ ਕਿਉਂਕਿ ਇਹਦੇ ਮਗਰ ਆਲੂ ਵਾਲੀ ਮਸ਼ੀਨ ਚਲਾਉਣੀ ਆ ਆਪਾਂ ਪਿੱਤਰ ਨੇ, ਆਲੂ ਵਾਲੀ ਚਲਾਇਆ ਕਰੂ, ਮੱਕੀ ਵਾਲੀ ਚਲਾਇਆ ਕਰੂ, ਤੇ ਜੋ ਵੀ ਹੈਗਾ ਇਹ ਕੰਮ ਨਹੀਂ ਰੱਖਣਾ, ਇਹਨੂੰ ਬਿਜਾਈ ਲਈ ਰੱਖਣਾ ਇਹ ਜ਼ਿਆਦਾ ਟਰੈਕਟਰ। ਜ਼ੋਰ ਇਹਦਾ ਬਿਜਾਈ 'ਚ ਹੀ ਪਰਖੇ ਜਾਣਗੇ ਜ਼ੋਰ ਮਿੱਤਰੋ। ਉਹ ਜ਼ੋਰ ਬਥੇਰਾ ਲਵਾਈ ਜਾਇਆ ਕਰਨਾ ਆਪਾਂ ਨੇ। ਹੁਣ ਵੀ ਉਦਣ ਵਾਹਿਆ ਬਾਈ, ਪਹਿਲਾਂ ਤਵੀਆਂ ਨਾਲ ਪੂਰੀ ਧੁੱਕੀ ਕੱਢੀ, ਫਿਰ ਪਿੱਤਰ ਨੇ ਪੂਰੇ ਠੋਕ ਕੇ ਵਾਹੇ ਆ, ਆਪਾਂ ਵੀ ਵਾਹਿਆ। ਹਜੇ ਤਾਂ ਚੱਲਿਆ ਤਾਂ ਥੋੜਾ ਹੀ ਆ, ਕਿਉਂਕਿ ਆਏ ਸੀਜ਼ਨ ਤੋਂ ਬਾਅਦ। ਜੇ ਕਿਤੇ ਪਹਿਲਾਂ ਆਉਂਦਾ ਫਿਰ ਤਾਂ ਆਪਾਂ ਇਹਦੇ ਨਾਲ ਕੱਦੂ ਵੀ ਸ਼ੁਰੂ ਕਰ ਦੇਣਾ ਸੀ। ਤੇ ਉਦਣ ਮੇਰਾ ਮਨ ਤਾਂ ਉਦਣ ਗਰਮੀ 'ਚ ਤਾਂ ਮਰੇ ਆ ਸਾਰੀ ਦਿਹਾੜੀ ਵੀ ਹਾਂ ਚਲੋ, ਮੈਂ ਕਿਹਾ ਚੱਲ ਕਾਹਨੂੰ ਯਾਰ ਬਾੜਨਾ ਨਾ, ਨਵਾਂ ਟਰੈਕਟਰ ਆ ਵੀ ਥੋੜਾ ਰਹਿੰਦਾ ਕੰਮ, ਅਗਲੇ ਸਾਲ ਤੋਂ ਤਾਂ ਵਾੜਾਂਗੇ ਹੀ ਵਾੜਾਂਗੇ ਇਹਨੂੰ।
ਤੇ ਪਰ ਬਾਈ ਇੱਕ ਗੱਲ ਆ ਵੀ ਜਿਹੜੇ ਆਹ ਦਿਨਾਂ ਦੇ ਵਿੱਚ ਨਾ, ਜਿਵੇਂ ਅੱਜ ਵੀ ਸਵੇਰ ਦੀ ਗਰਮੀ ਸੀ, ਜਿਵੇਂ ਆਹ ਕੱਲ੍ਹ ਸੀ, ਪਰਸੋਂ ਸੀ, ਹਰ ਰੋਜ਼ ਇੰਨੀ ਗਰਮੀ ਹੋ ਰਹੀ ਆ। ਸੱਚੀ ਕਹਿਣਾ ਯਾਰ, ਧੰਨ ਆ ਜਿਹੜੇ ਵੀ ਵੀਰ ਜਿਨ੍ਹਾਂ ਦੇ ਵੀ, ਮੇਰੇ ਵੀ ਚਲਾਉਂਦੇ ਆ, ਮੇਰੇ ਵੀ ਵੀਰ ਚਲਾਉਂਦੇ ਆ ਟਰੈਕਟਰ ਨਾ, ਆਪਣੇ ਵੀ ਜੰਬੀ ਬਾਈ ਹੋਣੀ ਆ, ਕਮਲ ਹੋਣੀ ਆ, ਸਾਰੇ ਜਾਣੇ ਟਰੈਕਟਰ ਚਲਾਉਂਦੇ ਆ ਨਾ, ਕਿ ਵੀ ਯਾਰ ਧੰਨ ਆ ਬਾਈ ਉਹ ਚਲਾਈ ਜਾਂਦੇ ਆ ਵੀ ਹਨਾ। ਵੀ ਅੱਗੇ ਯਾਰ ਇੰਨੇ ਇਹੋ ਜਿਹੀ ਇੰਨੀ ਭੈੜੀ ਗਰਮੀ ਕਦੇ ਨਹੀਂ ਪੈਂਦੀ ਸੀ। ਜਿਹੜੇ ਹਾਲਾਤ ਆ ਹੁਣ ਹੁੰਦੇ ਆ ਨਾ ਗਰਮੀ ਦੇ, ਵੀ ਬੰਦਾ ਬੈਠੇ ਹੀ ਭਿੱਜੀ ਜਾਵੇ ਹਨਾ, ਐਡੀ ਗੰਦੀ ਜਿਹੀ ਗਰਮੀ ਨਹੀਂ ਸੀ ਹੁੰਦੀ ਕਦੇ ਵੀ। ਹੁੰਦੀ ਸੀ ਗਰਮੀ, ਪਰ ਇਹੋ ਜਿਹੀਆਂ ਗਰਮੀ ਨਹੀਂ ਸੀ ਹੁੰਦੀ। ਜਾਂ ਜੁਲਾਈ ਦੇ ਵਿੱਚ ਪੱਕੇ ਮੀਂਹ, ਠੋਕਵੇਂ ਮੀਂਹ ਪੈ ਜਾਂਦੇ ਹੁੰਦੇ, ਪਰ ਇਹੋ ਜਿਹੀ ਗਰਮੀ ਕਦੇ ਨਹੀਂ ਹੋਈ ਜਿਹੜੇ ਹਿਸਾਬ ਨਾਲ ਐਤਕੀ ਹਾਲਾਤ ਰਹੇ ਆ ਗਰਮੀ ਦੇ ਹਨਾ। ਤੇ ਬਹੁਤ ਭੈੜੇ ਹਾਲਾਤ ਆ ਗਰਮੀ ਦੇ। ਅੱਜ ਹੁਣ ਮੌਸਮ ਠੰਡਾ ਹੋ ਗਿਆ ਵੀ ਹੁਣ ਬੱਦਲ ਜਿਹਾ ਹੋਇਆ ਵਾ, ਤੇ ਨਹੀਂ ਤਾਂ ਬਾਈ ਫੱਟੇ ਚੱਕ ਗਰਮੀ ਸੀ, ਐਨ ਪੂਰੀ ਫੱਟੇ ਚੱਕ ਗਰਮੀ ਜਿਹਨੂੰ ਕਹਿੰਦੇ ਹੁੰਦੇ ਆ। ਤੇ ਇੰਨਾ ਕੁ ਬੱਸ ਕਰਾਈ ਹੋਈ ਸੀ ਗਰਮੀ ਨੇ ਤੇ ਗੱਲ ਹੀ ਛੱਡ ਵੀ ਇੰਨੀ ਕੁ ਬੱਸ ਕਰਾਈ ਸੀ। ਆ ਮੋਟਰ ਤੇ ਆਪਣੇ ਪਿਆ ਮੀਂਹ ਥੋੜਾ ਜਿਹਾ ਹਨਾ, ਤੇ ਹਜੇ ਪਿੰਡ ਨਹੀਂ ਮੈਨੂੰ ਪਤਾ ਵੀ ਪਿੰਡ ਪੈ ਗਿਆ ਕਿ ਮੀਂਹ ਨਹੀਂ। ਯਾਨੀ ਕਿ ਚਲੋ ਇੱਥੇ ਤਾਂ ਠੰਡਾ ਹੋਇਆ, ਆਪਾਂ ਨੂੰ ਇੱਥੇ ਹੀ ਲੋੜ ਆ ਵੀ ਇੱਥੇ ਕੰਮ ਮੁਕਾਈਏ ਕੱਲ੍ਹ ਨੂੰ ਹਨਾ। ਕੱਲ੍ਹ ਨੂੰ ਨੇੜੇ ਕਰ ਦੇ, ਕੱਲ੍ਹ ਨੂੰ ਕਾਫੀ ਖਿੱਚਿਆ ਜਾਣਾ ਕੰਮ, ਕਿਉਂਕਿ ਖੇਤ ਗਿੱਲੇ ਹੋ ਗਏ। ਗਿੱਲੇ ਖੇਤਾਂ ਦੇ ਵਿੱਚ ਟਰੈਕਟਰ ਤੁਰਨ ਲ- ਪਾਣੀ ਭੱਜਣ ਲੱਗ ਜਾਂਦਾ, ਕਿਉਂਕਿ ਪਲਾਉ ਵਾਲਿਆਂ ਦੇ ਵਿੱਚ ਇਹ ਵੀ ਜੱਬ, ਪਲਾਉ ਵਾਲਿਆਂ ਦੇ ਵਿੱਚ ਟਰੈਕਟਰ ਨਹੀਂ ਤੁਰਦੇ ਹੈਗੇ ਥੱਲੇ, ਨਾ ਟਰੈਕਟਰ ਤੁਰੇ ਨਾ ਤੁਰੇ ਪਾਣੀ ਭਰਾਵੋ, ਠੀਕ ਨੀ, ਬਹੁਤ ਔਖਾ ਹੁੰਦਾ। ਜੰਬੀ ਬਾਈ ਲੱਗਿਆ ਹੋਇਆ ਕੱਦੂ ਕਰਨ, ਚੱਲਦਾ ਕੰਮ ਕੱਦੂ ਦਾ। ਉਹ ਦੇਖ ਲਓ ਕਿੰਨਾ ਟਰੈਕਟਰ ਦਬ ਜਾਂਦਾ ਵਿੱਚ ਨੂੰ।
ਗੱਡੀ ਇੰਨੀ ਤਿਲਕਦੀ ਆ ਨਾ, ਹੋਰ ਨਾ ਤਿਲਕ ਕੇ ਉਹ ਟੋਏ 'ਚ ਜਾ ਡਿੱਗੇ, ਮਗਰੋਂ ਘੁੰਮਦੀ ਆ, ਮੈਂ ਮਗਰ ਬੰਦੇ ਖੜ ਗਏ। ਚਲੋ ਮੀਂਹ ਤਾਂ ਹਟਿਆ ਮਾੜਾ ਜਿਹਾ, ਮੈਂ ਇੰਨਾ ਕੁ ਕੱਦੂ ਕਰਤਾ ਅੱਜ। ਤੇ ਖੈਰ ਕੱਲ ਨੂੰ ਖਿੱਚਿਆ ਜਾਣਾ ਕੰਮ ਇੱਥੇ ਹੁਣ, ਕਿਉਂਕਿ ਗਿੱਲੇ ਹੋ ਗਏ ਖੇਤ। ਤੇ ਕੀ ਪਤਾ ਰੱਬ ਤੇ ਇੰਦਰ ਦੇਵਤਾ ਜੀ ਰਾਤ ਨੂੰ ਮਿਹਰਬਾਨ ਹੋਰ ਹੋ ਜਾਣ। ਹਜੇ ਤਾਂ ਮਾੜਾ ਜਿਹਾ ਹੀ ਪਿਆ, ਕੋਈ ਬਾਹਲਾ ਨਹੀਂ ਪਿਆ, ਪਰ ਫੇਰ ਵੀ ਯਾਰ ਇੰਨੇ ਨਾਲ ਬਹੁਤ ਰਾਹਤ ਆ। ਜਿਹੜੇ ਹਿਸਾਬ ਨਾਲ ਸੋਕਾ ਪਿਆ ਪਿਆ ਸੀਗਾ, ਬਹੁਤ ਰਾਹਤ ਆ ਦਰਖਤਾਂ ਪੰਛੀਆਂ ਨੂੰ, ਆਪਣੇ ਇਨਸਾਨਾਂ ਨੂੰ, ਫਸਲ ਨੂੰ। ਇੰਨੇ ਛਰਾਟੇ ਨਾਲ ਸਾਰੀ ਪੱਤਾ ਲਪੇਟ ਝੜ ਜਾਂਦੀ ਆ ਹਨਾ। ਕਿ ਐਵੇਂ ਬਹੁਤ ਵੀਰ ਸੋਚਦੇ ਸੀਗੇ ਵੀਰੇ ਕਿਹੜੀਆਂ ਸਪਰੇਹਾਂ ਕਰਨੀਆਂ, ਵੀਰੇ ਕੋਈ ਲੋੜ ਨਹੀਂ ਸਪਰੇਹਾਂ ਦੀ, ਠੀਕ ਨੀ? ਇਹ ਕੋਈ ਨੁਕਸਾਨ ਨਹੀਂ ਕਰਦੀ ਭਿੰਡੀ ਆਪਣਾ ਸੁੰਡੀ ਇਹਦਾ ਝੋਨੇ ਦਾ। ਜਦੋਂ ਹਾਂ ਗਾਹਾਂ ਜਾ ਕੇ ਕਰਨ ਦੀਆਂ ਨੇ ਉਦੋਂ ਜ਼ਰੂਰ ਕਰਕੇ ਰੱਖੋ ਹਨਾ। ਤੇ ਹਜੇ ਐਵੇਂ ਕਿਸੇ ਦੇ ਮਗਰ ਲੱਗ ਕੇ ਬਿਨਾਂ ਮਤਲਬ ਤੋਂ ਸਪਰੇਹਾਂ ਕਰੀ ਜਾਣੀਆਂ, ਕੋਈ ਮੈਟਰ ਨਹੀਂ ਕਰਦਾ, ਕੁਛ ਵੀ ਮਾਇਨੇ ਨਹੀਂ ਰੱਖਦਾ ਵੀਰੇ, ਕੋਈ ਫਾਇਦਾ ਨਹੀਂ ਹੈਗਾ ਸਪਰੇਹਾਂ ਕਰਨ ਦਾ। ਤੇ ਐਵੇਂ ਆਪਾਂ ਬਿਨਾਂ ਮਤਲਬ ਤੋਂ ਸਪਰੇਹਾਂ ਕਰੀ ਚੱਲੀਏ ਹਨਾ, ਕੋਈ ਫਰਕ ਨਹੀਂ ਪੈਂਦਾ। ਤੇ ਚਲੋ ਮੀਂਹ ਪੈ ਆ ਦੇ ਇੱਥੇ ਇਹੀ ਖਤਰਾ ਵਾ ਨਾ ਤਾਂ ਇੱਥੇ ਜੇ ਝੋਨਾ ਅਗੇਤਾ ਲਾਉਂਦੇ ਆ, ਅਗੇਤਾ ਝੋਨਾ ਲਾਏ ਨੂੰ ਕੰਬਾਈਨ ਨੂੰ ਰਾਹ ਨਹੀਂ ਹੈਗਾ ਵੀ ਆ ਪਹੀ ਤੋਂ ਨਹੀਂ ਆ ਸਕਦੇ। ਆ ਦੇਖ ਲਓ ਹੁਣ ਨਿੰਗ ਤਾਂ ਰਹੇ ਆ, ਪਰ ਡਰ ਇੰਨਾ ਵਾ ਵੀ ਪਰਲੇ ਪਾਸੇ ਨੂੰ ਖਾਰ ਪੈ ਜਾਂਦੀ ਆ ਤੇ ਜੇ ਵੀ ਬਸ ਗੱਡੀ ਰੁੜ ਕੇ ਉਹ ਚ ਜਾਊ ਜਦੀ। ਤੇ ਤਾਂ ਕਰਕੇ ਇੱਥੇ ਪਿੱਛੇ ਪਿੱਛੇ ਲਾਉਣਾ ਪੈਂਦਾ ਸਭ ਤੋਂ, ਕਿ ਆ ਵੱਢੇ ਜਾਣਗੇ ਮੂਹਰਲੇ, ਫੇਰ ਰਾਹ ਹੋ ਜਾਊਗਾ ਸਾਨੂੰ ਜਾਣ ਨੂੰ ਇਹ ਖੇਤ ਦੇ ਵਿੱਚ ਨਾ। ਤੇ ਹੋਰ ਇਹਨੂੰ ਕਿਸੇ ਪਾਸੇ ਦੀ ਰਾਹ ਹੈ ਨਹੀਂ। ਉੱਧਰ ਦੀ ਰਾਹ ਇੱਕ ਹੈਗਾ, ਉਹ ਖੱਤਾ ਨਾਲ ਟੋਆ ਵਾ, ਉਧਰੋਂ ਕੰਬਾਈਨ ਨਹੀਂ ਚੜ੍ਹਦੀ, ਨਾ ਟਰਾਲੀ ਉਤਰਦੀ ਆ ਨਾ ਵਾਸਤਾ। ਤੇ ਜਦੋਂ ਇੱਧਰ ਵੜਦੇ ਆ ਤਾਂ ਟਰਾਲੀਆਂ ਵੀ ਵੱਡੀ ਨਹੀਂ ਵਰਤ ਸਕਦੇ, ਛੋਟੀਆਂ ਵਰਤਣੀਆਂ ਪੈਂਦੀਆਂ। ਬਹੁਤ ਜਾਬਾ ਉਹਨਾਂ ਚਿਰ ਤਾਂ ਐਵੇਂ ਹੀ ਰਹਿਣਾ ਜਿੰਨਾ ਚਿਰ ਆਹ ਪਹੀ ਉੱਚੀ ਆ। ਜਦੋਂ ਪਹੀ ਵੀ ਨੀਵੀਂ ਹੋ ਗਈ ਫੇਰ ਗੱਲ ਸਹੀ ਹੋ ਜੂਗੀ, ਨਹੀਂ ਉਹਨਾਂ ਚਿਰ ਤਾਂ ਇਦਾਂ ਹੀ ਆ। ਮਾੜਾ ਜਿਹਾ ਮੀਂਹ ਪੈ ਜਵੇ ਇੱਥੇ ਮੋਟਰਸਾਈਕਲ ਸਕੂਟਰ ਤਾਂ ਨਿੰਗਦਾ ਹੀ ਨਹੀਂ, ਤਿਲਕਦਾ ਇੰਨਾ ਵਾ। ਇਹ ਤਾਂ ਗੱਡੀ ਗੁੱਡੀ ਆ, ਗੱਡੀ ਜਾਂ ਟਰੈਕਟਰ ਚਲੇ ਜਾਂਦਾ ਵਾ, ਨਹੀਂ ਤਾਂ ਔਖਾ ਹੋ ਜਾਂਦਾ ਬਾਈ। ਪਰ ਹਾਂ ਬਾਈ, ਬੁੜੀਆਂ ਦੀ ਮਿਹਨਤ ਕੀਤੀ ਰੰਗ ਲੈ ਕੇ ਆਈ ਆ, ਦੇਖ ਲਓ। ਨਹੀਂ ਇੰਨੇ ਦਿਨਾਂ ਤੋਂ ਉਹ ਸੀਗਾ ਰੁਕਿਆ ਪਿਆ ਕੰਮ ਹਨਾ। ਤੇ ਚਲੋ ਦੇਖੋ ਇਹ ਨਹੀਂ ਪਤਾ ਵਾਹਿਗੁਰੂ ਨੇ ਉਹਦਾ ਇੱਕ ਨਾ ਜੋ ਹੈਗਾ ਵਾ ਆਪਣੇ ਵਿਰਸੇ ਦੇ ਵਿੱਚ ਆ ਬਾਈ ਇਹ ਚੀਜ਼ਾਂ, ਠੀਕ ਨੀ? ਗੁੱਡੀ ਫੂਕਣਾ ਇਹ ਸ਼ਾਇਦ ਕਈ ਵੀਰ ਕਹਿਣ ਵੀ ਇਹ ਉਹ ਆ ਵੀ ਆਪਣਾ ਕੀ ਕਹਿੰਦੇ ਹੁੰਦੇ ਆ ਵੀ ਵਹਿਮ ਭਰਮ ਭਰਮ ਹਨਾ। ਤੇ ਪਰ ਠੀਕ ਆ ਵੀਰੇ, ਵੀਰੇ ਇਹ ਵਹਿਮ ਭਰਮ ਕਰਨੇ ਚਾਹੀਦੇ ਆ, ਇਹ ਵਹਿਮ ਭਰਮਾਂ ਦਾ ਕੋਈ ਉਹ ਨੁਕਸਾਨ ਨਹੀਂ ਹੈਗਾ, ਠੀਕ ਨੀ। ਕੀ ਕੀਤਾ ਦੱਸੋ, ਇੱਕ ਜੇ ਇੱਕ ਐਗਜ਼ਾਮਪਲ ਆ, ਗੁੱਡੀ ਫੂਕੀ ਆ ਹਨਾ, ਗੁੱਡੀ ਫੂਕਣ ਦੇ ਗੁੱਡੀ ਫੂਕੀ ਆ, ਗੁੱਡੀ ਫੂਕਣ ਦੇ ਕੀ ਕੀਤਾ, ਗੁਲਗੁਲੇ ਬਣਾਏ ਹਨਾ। ਗੁਲਗੁਲੇ ਉੱਤੇ ਆਪਣੀਆਂ ਦੋਨੇ ਮੋਟਰਾਂ ਤੇ ਬੰਦੇ ਸੀ ਪਾਰਟੀਆਂ ਵਾਲੇ, ਹੋਰ ਵੀ ਬੰਦੇ ਸੀ, ਸਾ ਜਿੰਨੀਆਂ ਬੁੜੀਆਂ ਪਿੰਡ ਚੋਂ ਆਈਆਂ ਆਪਣੇ ਤੇ ਉਹ ਵੀ ਬੁੜੀਆਂ ਨੇ ਖਾਧੇ ਹਨਾ ਗੁਲਗੁਲੇ। ਉਹਦਾ ਇੱਕ ਲੰਗਰ ਲਾਇਆ ਸਮਝ ਲਓ ਬੁੜੀਆਂ ਨੇ ਹਨਾ, ਤੇ ਗੁਲਗੁਲੇ ਬਣਾਏ ਆ ਹਨਾ, ਤੇ ਤੇ ਆਪਣੀਆਂ ਭਿੰਡੀ ਵਾਲੀਆਂ ਬੁੜੀਆਂ ਉਹਨਾਂ ਨੂੰ ਸਾਰਿਆਂ ਨੂੰ ਵੰਡਿਆ ਵੀ ਉਹ ਤਾਂ ਇੱਕ ਖਾਣ ਨੂੰ ਵਧੀਆ, ਮੈਂ ਸਾਰਿਆਂ ਨੇ ਖਾਧੇ ਆ ਹਨਾ। ਤੇ ਵੀ ਉਹਦੇ ਇਹਦੇ ਵਿੱਚ ਕੁਝ ਗਲਤ ਹੈ ਨਹੀਂ ਕਿ ਇੱਕ ਉਹ ਗੁੱਡੀ ਨੂੰ ਲੈ ਕੇ ਗਏ ਅਰਥੀ ਤੇ ਪਾ ਕੇ ਹਨਾ। ਉਹ ਮੈਂ ਵੀਡੀਓ ਬਣਾ ਨਹੀਂ ਸਕਿਆ, ਪਤਾ ਕਿਉਂ? ਕਿਉਂਕਿ ਯਾਰ ਸਾਰੀਆਂ ਘਰ ਦੀਆਂ ਬੁੜੀਆਂ ਸੀਗੀਆਂ, ਮੈਂ ਨਹੀਂ ਸ਼ੋਅ ਕਰਨਾ ਚਾਹੁੰਦਾ ਵੀ ਕਿਉਂ ਚਾਚੀਆਂ ਤਾਈਆਂ ਸਾਰੀਆਂ ਲੱਗਦੀਆਂ ਨੇ ਤੇ ਨਹੀਂ ਹੁੰਦੀਆਂ, ਭਾਬੀਆਂ ਵੀ ਆ ਵਿੱਚ, ਤੇ ਮੈਂ ਨਹੀਂ ਚਾਹੁੰਦਾ ਕਿ ਆਪਾਂ ਸ਼ੋਅ ਕਰੀਏ ਹਨਾ ਕਿਸੇ ਨੂੰ, ਤੇ ਤਾਂ ਕਰਕੇ ਨਹੀਂ ਆਪਾਂ ਮੈਂ ਵੀਡੀਓ ਬਣਾਈ ਹੈ ਨਾ। ਮੈਂ ਹੈਮ ਨਹੀਂ ਸੀਗਾ, ਪਰ ਉਹ ਮੈਂ ਬਣਾ ਬਣਾਉਂਦਾ ਜੇ ਜਾਣੀ ਕਿ ਬਣਾਉਣ ਵਾਲੀ ਹੁੰਦੀ ਵੀ ਹਾਂ ਫੇਰ ਮੈਂ ਬਣਾਉਂਦਾ, ਜੇ ਬੰਦੇ ਬੰਦੇ ਹੁੰਦੇ ਤਾਂ ਮੈਂ ਜ਼ਰੂਰ ਇਹ ਕੁਛ ਕਰਦਾ ਵੀ, ਪਰ ਇਹ ਕਰਦੀਆਂ ਆਪਣੀਆਂ ਮੰਮੀਆਂ ਚਾਚੀਆਂ ਤਾਈਆਂ, ਇਹਨਾਂ ਨੇ ਕਰਨਾ ਸੀਗਾ ਹਨਾ। ਪਰ ਭਾਈ ਮਿਹਨਤ ਵੀ ਆ, ਉਹਨਾਂ ਨੇ ਮਿਹਨਤ ਕਰੀ ਆ। ਇੰਨੀ ਗਰਮੀ ਸੀ, ਗਰਮੀ 'ਚ ਕਿੱਥੇ ਤੱਕ ਪਹਿਲਾਂ ਤੁਰ ਕੇ ਗਈਆਂ, ਜਿਵੇਂ ਉਹ ਲੈ ਕੇ ਜਾਂਦੀਆਂ ਹੁੰਦੀਆਂ ਮਰੇ ਹੋਏ ਬੰਦੇ ਨੂੰ ਹਨਾ ਅਸਥੀ, ਉਵੇਂ ਲੈ ਕੇ ਗਈਆਂ, ਫਿਰ ਰੋ ਰੋਈਆਂ ਉੱਥੇ ਜਾ ਕੇ। ਮੈਨੂੰ ਕਹਿਣ ਵੀ ਰੋਣਾ ਨਹੀਂ ਆਉਂਦਾ ਕਿਸੇ ਨੂੰ ਤੇ ਆ ਕੇ ਕਿਹਾ ਨਾ, ਤੇ ਚਲੋ ਵੀ ਜਾਣੀ ਕਿ ਭਾਈ ਉਹਨਾਂ ਦਾ ਅਸਰ ਕਰ ਗਿਆ ਰੱਬ, ਜਦੀ ਮੀਂਹ ਭਰਾ ਗਿਆ, ਦੇਖ ਲਓ ਸ਼ਾਮ ਨੂੰ ਹੀ ਅਸਰ ਕਰ ਗਿਆ। ਅਜੇ ਮੈਂ ਕਰਦਾ ਸੀਗਾ, ਮੈਂ ਕਿਹਾ ਪਵਾ ਦਿਓ, ਦੇਖ ਲਿਓ ਮੀਂਹ ਪਵਾ ਦਿਓ ਚੰਗੀ ਤਰ੍ਹਾਂ, ਤੇ ਪਰ ਭਾਈ ਮੀਂਹ ਪੈ ਪੈ ਰਿਹਾ ਵਾ, ਹੁਣ ਵੀ ਪੈ ਰਿਹਾ ਪਿੰਡ। ਤੇ ਅਰਸਾਦ ਹੁਣੀ ਆਏ ਸੀ ਜਨਰੇਟਰ ਲੈਣ ਹਨਾ, ਤੇ ਮੀਂਹ ਪਈ ਜਾਂਦਾ ਪਿੰਡ ਜਾਣੀ ਕਿ। ਤੇ ਚਲੋ ਇਹ ਪਤਾ ਕੀ ਆ, ਇਹ ਇਹ ਜਿਹੜੀ ਗਰਮੀ ਹੁਣ ਪੈ ਰਹੀ ਆ ਨਾ, ਇਹ ਤੋਂ ਰਾਹਤ ਜੀ ਥੋੜੀ ਜਿਹੀ ਉਦੋਂ ਮਿਲਣੀ ਆ ਜਦੋਂ ਪੂਰੇ ਪੰਜਾਬ 'ਚ ਇੱਕੋ ਜਿਹਾ ਮੀਂਹ ਪੈਣਾ। ਜਿਵੇਂ ਕੱਲ ਪਰ ਦੋ ਆ ਕਿੰਨੇ ਦਿਨਾਂ ਤੋਂ ਐਵੇਂ ਚੱਲ ਰਿਹਾ, ਇੱਕ ਪਿੰਡ ਪੈ ਜਾਂਦਾ ਦੂਜੇ ਪਿੰਡ ਪੈਂਦਾ ਨਹੀਂ, ਇੱਕ ਪਿੰਡ ਪੈ ਜਾਂਦਾ ਦੂਜੇ ਪਿੰਡ ਪੈਂਦਾ ਨਹੀਂ। ਉਹ ਮੀਂਹ ਬਹੁਤ ਬੁਰੇ ਹਾਲ ਕਰਦਾ, ਉਹ ਮੀਂਹ ਸਭ ਤੋਂ ਬੇਕਾਰ ਆ ਵੀ ਯਾਨੀ ਕਿ ਉਹ ਮੀਂਹ ਬੁਰਾ ਹਾਲ ਕਰ ਦਿੰਦਾ ਗਰਮੀ ਦੇ ਨਾਲ। ਉਹ ਮੀਂਹ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤੇ ਜਦੋਂ ਪੂਰੇ ਪੰਜਾਬ 'ਚ ਮੀਂਹ ਪੈ ਗਿਆ, ਉਦਣ ਦੇਖਿਓ ਮੌਸਮ ਠੰਡਾ ਹੋਊਗਾ, ਵੀ ਉਦਣ ਥੋੜਾ ਠੰਡਾ ਹੋ ਜਾਂਦਾ।
ਕੈਨੇਡਾ ਦੇ ਵਿੱਚ ਵੀ ਬਹੁਤ ਗਰਮੀ ਪਈ ਆ। ਵੀਰੇ ਦਾ ਫੋਨ ਆਇਆ ਸੀ, ਕਹਿੰਦਾ ਵੀ ਹਫਤਾ ਡੇਢ ਹਫਤਾ ਰਹੀ ਆ ਗਰਮੀ, ਵੀ ਏਸੀ ਉਸੀ ਵਾਲਿਆਂ ਦੇ ਉਹ ਵੀ ਅਪਾਇੰਟਮੈਂਟ ਹੀ ਨਹੀਂ ਸੀ ਮਿਲਦੀਆਂ ਜਿਨ੍ਹਾਂ ਦੇ ਨਹੀਂ ਲੱਗੇ ਹੋਏ, ਵੀ ਜਿਹੜੇ ਨੇ ਏਸੀ ਵੀ ਉੱਥੇ ਏਸੀ ਲੱਗਦੇ ਤਾਂ ਹੈ ਨਹੀਂ ਵੀ, ਪਰ ਜਿਨ੍ਹਾਂ ਨੇ ਨਹੀਂ ਲਵਾਏ ਵੀ ਆ ਪੱਖੇ ਤੱਕ ਨਹੀਂ ਮਿਲਦੇ ਸੀਗੇ ਸਟੋਰਾਂ 'ਚੋਂ, ਵੀ ਆਊਟ ਆਫ ਸਟਾਕ ਹੀ ਹੋਇਆ ਪਿਆ ਸੀ ਸਾਰਾ ਕੁਝ ਵੀ। ਪਰ ਟੈਂਪਰੇਚਰ ਤਾਂ ਬਾਹਲਾ ਹੈ ਨਹੀਂ ਸੀਗਾ, ਵੀਰਾ ਕਹਿੰਦਾ ਅਠਾਈ ਤੋਂ ਤੀਹ ਤੱਕ ਸੀਗਾ ਟੈਂਪਰੇਚਰ ਵੀ, ਪਰ ਇੱਥੇ ਵਾਲੀ ਗਰਮੀ ਗੰਦੀ ਬਾਹਲੀ ਆ, ਵੀ ਹੋਰ ਹੀ ਆ, ਵੀ ਪਤਾ ਨਹੀਂ ਸੂਰਜ ਬਾਹਲਾ ਉਹ ਆ ਨੇੜੇ ਜਾਂ ਵੀ ਧੁੱਪ ਬਾਹਲੀ ਭੈੜੀ ਆ, ਵੀ ਗਰਮੀ ਬਹੁਤ ਲੱਗਦੀ ਆ। ਵੀ ਤੀਹ ਕੁ ਟੈਂਪਰੇਚਰ ਦੇ ਵਿੱਚ ਹੀ ਗੋਰੇ ਕੰਮ ਛੱਡ ਗਏ ਵੀ ਨਹੀਂ ਵੀ ਅਸੀਂ ਵੀ ਦੁਪਹਿਰ ਤੱਕ, ਦੁਪਹਿਰੇ ਕੰਮ ਬੰਦ ਕਰ ਦਿੰਦੇ ਸੀ ਵੀ ਨਹੀਂ ਗਰਮੀ ਹੋ ਗਈ ਤਾਂ ਹੁਣ ਸਵੇਰ। ਤੇ ਮੈਂ ਕਿਹਾ ਫਿਰ ਦੇਖ ਲਓ ਹਨਾ। ਤੇ ਵੀਰਾ ਕਹਿੰਦਾ ਪਰ ਅੱਜ ਫੋਨ ਆਇਆ ਸੀਗਾ, ਵੀਰਾ ਕਹਿੰਦਾ ਮੀਂਹ ਪੈ ਗਿਆ, ਵੀ ਮੀਂਹ ਪੈਣ ਤੋਂ ਬਾਅਦ ਠੰਡ ਹੋ ਗਈ ਪੂਰੀ, ਵੀ ਵੀ ਪੂਰੀ ਠੰਡ ਹੋ ਗਈ। ਤੇ ਵੀਰਾ ਕਹਿੰਦਾ ਕੈਨੇਡਾ ਦੇ ਵਿੱਚ ਤਾਂ ਇਦਾਂ ਹੀ ਹੁੰਦਾ ਨਾ ਵੀ ਬਸ ਜੇ ਚਲੋ ਗਰਮੀ ਹੁੰਦੀ ਹੈ ਠੰਡ ਹੋਈ ਹੋਈ ਜਾਂਦੀ ਹੈ ਛੇਤੀ, ਵੀ ਮੀਂਹ ਪੈਣ ਤੋਂ ਬਾਅਦ ਠੰਡ ਹੋ ਜਾਂਦੀ। ਤੇ ਆਹ ਗੱਡੀ ਦੀ ਬੈਲਟ ਬੜੀ ਚੁੱਕਦੀ ਆ, ਨਵੀਂ ਪਾਉਣ ਵਾਲੀ ਹੋ ਗਈ ਮੈਨੂੰ ਲੱਗਦਾ। ਪਰ ਬੁੜੀਆਂ ਨੇ ਮਿਹਨਤ ਕੀਤੀ, ਰੰਗ ਲੈ ਕੇ ਆਈ। ਤੇ ਹੁਣ ਵਾਲੇ ਬਲੌਗਾਂ 'ਚ ਵੀਰੇ ਬਾਹਲਾ ਕੁਝ ਹੋਇਆ ਨਹੀਂ ਕਰਨਾ ਦਿਖਾਉਣ ਨੂੰ ਜਾਂ ਕਰਨ ਨੂੰ, ਕਿਉਂਕਿ ਬਸ ਕੰਮ ਮੁੱਕ ਹੀ ਜਾਂਦਾ। ਦੇਖ ਲਓ ਪਾਣੀ ਕਿਵੇਂ ਖੜ ਗਿਆ। ਆਹ ਹਾਲਾਤ ਹੋ ਗਏ ਆਪਣੇ ਪਿੰਡਾਂ ਦੇ ਨਾ। ਚਲੋ ਆਹ ਤਾਂ ਆਪਣੇ ਨਾਲ ਦਾ ਪਿੰਡ ਆ, ਭਰ ਗਿਆ ਪੂਰਾ ਹਨਾ। ਤੇ ਪਰ ਪਤਾ ਕੀ ਆ ਯਾਰ, ਰਿਹਾਇਸ਼ੀ ਏਰੀਆ ਵੱਧ ਗਿਆ, ਜਿਹੜੇ ਟੋਬੇ ਟਾਬੇ ਸੀ ਉਹ ਬੰਦ ਹੋਈ ਜਾਂਦੇ ਆ, ਭਰੀ ਜਾਂਦੇ ਆ। ਆਹ ਦੇਖ ਲਓ ਮੇਨ ਰੋਡ ਆ, ਮੇਨ ਰੋਡ ਦੇ ਉੱਤੇ ਪਾਣੀ ਚੱਲ ਰਿਹਾ, ਇਹਨਾਂ ਦਾ ਟੋਬਾ ਇੱਥੇ ਕੁ ਹੈ ਹਨਾ। ਕੀ ਮੀਂਹ ਕਾਫੀ ਡਿੱਗਿਆ ਵਾ। ਲੈ ਵੀ ਇੰਨੀ ਤੇਜ਼ ਜਾਣ ਦੀ ਕੀ ਲੋੜ ਆ ਭਰਾਵਾ, ਮੀਂਹ ਪੈ ਰਿਹਾ ਵਾ, ਜਦੋਂ ਮੀਂਹ ਦੇ ਵਿੱਚ ਦੀ ਲੰਘਿਆ ਇੱਕਦਮ ਗੱਡੀ ਜਾਂ ਮੋਟਰਸਾਈਕਲ ਨੂੰ ਰੋਕ ਦਿੰਦਾ, ਮਗਰਾੜ 'ਚ ਵੱਜ ਕੇ। ਅੱਛਾ ਦੇਖ ਲਓ ਹਨਾ ਵੀ ਹੁਣ ਆਪਾਂ ਮੀਂਹਾਂ ਤੋਂ ਲੁਕਦੇ ਫਿਰਦੇ ਰਹਿੰਦੇ ਆ ਹਨਾ, ਕਿ ਵੀ ਚਲੋ ਵੀ ਮੀਂਹ 'ਚ ਗਿੱਲੇ ਨਹੀਂ ਹੁੰਦੇ, ਛੋਟੇ ਹੁੰਦੇ ਜਦੋਂ ਮੀਂਹ ਪੈਣਾ, ਸਾਈਕਲ ਤੇ ਸਿਰ ਤੇ ਲੈ ਲੈਣਾ ਉਹ ਲਿਫਾਫਾ, ਲਿਫਾਫਾ ਹੀ ਹੁੰਦਾ ਸੀ ਪੱਕਾ। ਕਦੇ ਉਹ ਤਾਂ ਕਦੇ ਲਿਆ ਹੀ ਨਹੀਂ ਘਰਦਿਆਂ ਨੇ ਵੀ ਕਦੇ, ਉਹ ਜਿਹੜਾ ਕੀ ਕਹਿੰਦੇ ਨੇ ਪੱਗ ਪੁੱਗ ਗਿੱਲੀ ਕਰਨ ਤੋਂ ਹੁੰਦਾ, ਉਹ ਤਾਂ ਲਿਆ ਹੀ, ਲਿਫਾਫੇ ਲਏ ਹੁੰਦੇ ਸੀ ਪੱਕੇ। ਸਿਰ ਤੇ ਲੈ ਲੈਣਾ ਲਿਫਾਫਾ, ਲਿਫਾਫਾ ਲੈ ਕੇ ਤੇ ਪਿੰਡ 'ਚ ਗੇੜੇ ਦੇਣੇ ਹਨਾ, ਤੇ ਵੀ ਪਿੰਡ 'ਚ ਵੀਹਾਂ 'ਚ ਭਜਾ ਭਜਾ ਕੇ ਪਾਣੀ ਵਿੱਚ ਦੀ ਕੱਢਣਾ, ਕਦੀ ਇੱਧਰ ਨੂੰ ਕਦੀ ਉੱਧਰ ਨੂੰ। ਤੇ ਉਹ ਦੇਖ ਲਓ ਉਦੋਂ ਭਾਈ ਉਹ ਗੰਦਾ ਪਾਣੀ ਵੀ ਗੰਦਾ ਪਾਣੀ ਨਹੀਂ ਸੀ ਹੁੰਦਾ, ਕਿਉਂਕਿ ਉਹ 'ਚ ਕੀ ਹੁੰਦਾ ਸੀ, ਸਿਰਫ ਇੱਕ ਗੋਹਾ ਤੇ ਆਹ ਪਾਣੀ ਨਾਰਮਲ, ਠੀਕ ਆ। ਉਦੋਂ ਲੈਟਰੀਨਾਂ ਦਾ ਪਾਣੀ ਉਹਦੇ ਵਿੱਚ ਨਹੀਂ ਸੀ ਜਾਂਦਾ ਹੁੰਦਾ ਹਨਾ, ਜਿਵੇਂ ਹੁਣ ਤਾਂ ਅੱਜ ਕੱਲ੍ਹ ਸਾਰਾ ਪਾਣੀ ਵੀ ਸਾਰਾ ਸੀਵਰੇਜ 'ਚ ਹੀ ਜਾਂਦਾ, ਅੱਜ ਕੱਲ੍ਹ ਤਾਂ ਹੁਣ ਗੰਦਾ ਪਾਣੀ ਜ਼ਿਆਦਾ ਹੋ ਗਿਆ। ਤੇ ਉਸ ਟਾਈਮ ਵੀਹਾਂ ਟੋਭਿਆਂ ਦੇ ਵਿੱਚ ਪਾਣੀ, ਨਾਲੀਆਂ ਦੇ ਵਿੱਚ ਪਾਣੀ ਕੀ ਹੁੰਦਾ ਸੀ, ਗੋਹੇ ਗੋਹਾ ਹੁੰਦਾ ਸੀ। ਹੁਣ ਗੋਹਾ ਤਾਂ ਕਿਸੇ ਦੇ ਹੁੰਦਾ ਹੀ ਨਹੀਂ ਨਾਲੀਆਂ ਘਰ ਦੇ ਵਿੱਚ, ਹੁਣ ਤਾਂ ਵੀ ਜ਼ਿਆਦਾ ਗੰਦਾ ਹੋ ਗਿਆ ਨਾ ਪਾਣੀ। ਤੇ ਨਹੀਂ ਵੀ ਪਿੰਡ ਵੀ ਮੀਂਹ ਪੈ ਗਿਆ ਹੁਣ ਆਪਣੇ ਪਿੰਡ ਦੀ ਹੱਦ ਆ ਇੱਥੋਂ ਦਾ। ਤੇ ਬਾਕੀ ਸਾਰਾ ਕੰਮ ਲੋਟ ਆ, ਆਪਣੀ ਨਾ ਭਿੰਡੀ ਗੁੱਡਣ ਵਾਲੀ ਆ ਥੋੜੀ ਜਿਹੀ, ਹੁਣ ਭਿੰਡੀ ਖਰਾਬ ਹੋ ਰਹੀ ਆ, ਭਿੰਡੀ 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 ਦੀ ਗੁਡਾਈ ਲੇਟ ਹੋਈ ਜਾਂਦੀ ਆ। ਤੇ ਵੀ ਜਾਣੀ ਕਿ ਛੋਟੇ ਹੁੰਦੇ ਆ ਨਾ ਕਿੰਨਾ ਸਾਈਕਲਾਂ ਤੇ ਕਰਨਾ, ਸਾਈਕਲਾਂ ਤੇ ਬ੍ਰੇਕ ਲਾ ਲਾ ਕੇ। ਸਾਡੇ ਨਾ ਪਿੰਡ 'ਚ ਉਸ ਵੱਲ ਮਿੱਲ ਵਾਲਿਆਂ ਨੇ ਸੜਕਾਂ ਬਣਾ ਕੇ ਦਿੱਤੀਆਂ ਸੀਗੀਆਂ, ਉਹ ਜਿਹੜੀ ਬਜਰੀ ਵਾਲੀ ਹੁੰਦੀ ਆ, ਕੰਕਰੀਟ ਵਾਲੀ। ਤੇ ਬਈ ਉਹ ਤੇ ਨਾ ਜਦੋਂ ਸਾਈਕਲ ਦੇ ਬ੍ਰੇਕ ਮਾਰਦੇ ਹੁੰਦੇ, ਟਾਇਰ ਬਹੁਤ ਘਿਸੜਦੇ ਹੁੰਦੇ ਸੀ। ਅਸੀਂ ਚਾਰ ਪੰਜ ਫਰੈਂਡ ਹੁੰਦੇ ਸੀਗੇ ਹਨਾ, ਉਦੋਂ ਨਾ ਮੇਰਾ ਫਰੈਂਡ ਸੀ, ਉਹਦੇ ਕੋਲੇ ਹਰਕੁਲਿਸ ਦਾ ਸਾਈਕਲ ਹੁੰਦਾ ਸੀਗਾ, ਹਰਕੁਲਿਸ ਹੀ ਕਹਿੰਦੇ ਆ ਮੇਰੇ ਖਿਆਲ, ਇਹੋ ਜਿਹਾ ਹੀ ਨਾਂ ਸੀਗਾ ਹਨਾ। ਉਹਨੇ ਉਹਦੇ ਲਿਆ ਹਰੇ ਰੰਗ ਦਾ, ਫਿਰ ਮੈਂ ਵੀ ਮੈਨੂੰ ਵੀ ਲੈ ਕੇ ਦਿੱਤਾ ਸੀ ਘਰਦਿਆਂ ਨੇ ਹਰੇ ਰੰਗ ਦਾ ਸਾਈਕਲ। ਤੇ ਉਹ ਮੇਰਾ ਸੀਗਾ ਭਾਰ ਵੱਧ ਹਨਾ, ਮੇਰੇ ਭਾਰ ਤੇ ਉਹ ਘਿਸੜਦੇ ਘੱਟ ਹੁੰਦਾ ਸੀ ਟਾਇਰ, ਤੇ ਛੋਟੇ ਹੁੰਦੇ ਤੇ ਮੇਰਾ ਭਾਰ ਵੱਧ ਸੀ ਹਨਾ, ਤੇ ਉਹਦਾ ਭਾਰ ਘੱਟ ਸੀ, ਉਹਦਾ ਟਾਇਰ ਬਹੁਤ ਘਿਸੜ ਜਾਣਾ। ਪਰ ਮੈਂ ਇਹਦੀ ਬ੍ਰੇਕ ਹੀ ਠੀਕ ਕਰੀ ਯਾਰ, ਘਿਸੜਦਾ ਨਹੀਂ ਸਾਈਕਲ, ਘਿਸੜਦਾ ਨਹੀਂ, ਟਾਇਰ ਨਹੀਂ ਘਿਸੜਦੇ, ਏਦਾਂ ਹੀ ਕਰੀ ਜਾਇਆ ਕਰ। ਤੇ ਉਦੋਂ ਸਾਈਕਲਾਂ ਤੇ ਬਾਈ ਸਰੋਂ ਦਾ ਤੇਲ ਮਾਰਨਾ ਹਨਾ, ਸਰੋਂ ਦੇ ਤੇਲ ਨਾਲ ਚਮਕਦਾ ਬਾਹਲਾ ਹੁੰਦਾ ਸੀ ਨਾ ਸਾਈਕਲ, ਸਰੋਂ ਦਾ ਤੇਲ ਤੂਲ ਮਾਰ ਕੇ ਐਂ ਚਮਕਾ ਚਮਕਾ ਰੱਖਣਾ ਸਾਈਕਲ। ਐਂ ਥੋੜੀ ਆ ਵੀ ਕਦੇ ਕਿਸੇ ਨੂੰ ਦੇਤਾ ਹੋਵੇ। ਬਾਈ ਮੈਂ ਉਵੇਂ ਹੀ ਟਰੈਕਟਰ ਸਾਂਭ ਸਾਂਭ ਰੱਖਦਾ ਰੱਖਿਆ। ਪਹਿਲਾਂ ਪੰਜ ਸੌ ਪਝੱਤਰ ਰੱਖਦਾ ਹੁੰਦਾ ਸੀਗਾ, ਫੇਰ ਉਦੋਂ ਬਾਅਦ ਫੋਰਡ ਆ ਗਿਆ, ਫੋਰਡ ਤੇ ਪਾਲਸ਼ਾਂ ਮਾਰ ਮਾਰ ਰੱਖਣੇ। ਆਹ ਦੇਖੋ ਜਵਾਕ ਨਹਾਉਂਦੇ ਫਿਰਦੇ ਆ ਮੀਂਹ 'ਚ ਲੈ, ਆਹ ਦੇ ਮਸਾਂ ਮੀਂਹ ਆਇਆ ਭਾਈ, ਮਸਾਂ ਮੀਂਹ, ਜਵਾਕਾਂ ਨੂੰ ਵੀ ਤੇ ਸਾਰਿਆਂ ਨੂੰ ਹੀ ਮਸਾਂ ਮੀਂਹ ਆਇਆ ਮਸਾਂ। ਕਿੰਨੇ ਟਾਈਮ ਬਾਅਦ ਆਹ ਸੀਜ਼ਨ ਦਾ ਪਹਿਲਾ ਪਿੰਡ 'ਚ ਪਾਣੀ ਦੇਖਿਆ ਵੀ ਹਾਂ ਐਵੇਂ ਪਾਣੀ ਭਰਿਆ ਵਾ, ਨਹੀਂ ਤਾਂ ਮੀਂਹ ਵੀ ਨਹੀਂ ਆਇਆ। ਸਾਰਿਆਂ ਨੇ ਚਾਅ ਮਨਾਇਆ ਬਾਈ ਮੀਂਹ ਦਾ, ਬਹੁਤ ਲੋੜ ਸੀ ਮੀਂਹ ਦੀ ਬਾਈ। ਉਹ ਉਹਦੇ ਜਵਾਕ ਨਹਾਉਂਦੇ ਫਿਰਦੇ ਤੇ ਜਾਣੀ ਕਿ ਉਵੇਂ ਹੀ ਮੈਂ ਬਾਈ ਟਰੈਕਟਰ ਸਾਂਭ ਸਾਂਭ ਰੱਖਿਆ ਬਾਈ। ਬਹੁਤ ਹੀ ਜ਼ਿਆਦੇ ਮਸ਼ੀਨਰੀ ਨਾਲ ਤਾਂ ਬਹੁਤ ਪਿਆਰ ਆ ਬਾਈ ਆਪਾਂ ਨੂੰ ਸੰਭਾਲਣ ਦਾ। ਮੈਂ ਤੋਂ ਸੱਚੀ ਕਹਿੰਦਾ, ਮੈਂ ਟਰੈਕਟਰ ਟਰੂਟਰ ਲਿਬੜੇ, ਹਾਂ ਜਿਹੜਾ ਨਾ ਲਿਬੜੇ ਹੁੰਦੇ ਆ ਦੋ ਤਿੰਨ ਤਰ੍ਹਾਂ ਦੇ ਟਰੈਕਟਰ। ਇੱਕ ਤੇ ਤਾਂ ਦੇਖ ਲਾ ਕਿਵੇਂ ਇਹਨੇ ਕੱਟ ਮਾਰਿਆ ਨਾ ਗੱਡੀ ਵਾਲੇ ਨੇ। ਆਦੇ ਜਵਾਕ ਨਹਾਉਂਦੇ ਫਿਰਦੇ ਆ ਮੀਂਹ 'ਚ। ਹਨੇਰਾ ਹੋ ਚੱਲਿਆ, ਨਹੀਂ ਰਾਤ ਚਲੋ ਬਾਹਲਾ ਜ਼ਿਆਦਾ ਨਹੀਂ ਹੋਇਆ, ਅੱਠ ਕੁ ਵਜਣ ਵਾਲੇ, ਪਰ ਮੀਂਹ ਪੈ ਰਿਹਾ ਬਾਈ, ਪੂਰਾ ਮੀਂਹ ਪੈ ਰਿਹਾ ਹੈ, ਪੂਰਾ ਮੀਂਹ ਪੈ ਰਿਹਾ ਹੈ, ਪੂਰਾ ਮੀਂਹ ਪੈ ਰਿਹਾ। ਆਹ ਬੀਜ ਚ ਪਾਣੀ ਮਸਾਂ ਖੜਿਆ ਵਾ। ਪਹਿਲੀ ਵਾਰ ਸੀਜ਼ਨ ਆਇਆ ਆਪਣੇ ਘਰ ਦਾ। ਇਹ ਆਪਣੇ ਘਰ ਵਾਲੀ ਬੀਜ ਆ। ਤੇ ਆ ਆਪਣੇ ਘਰਾਂ ਦੇ ਨਾਲ ਹੀ ਗੁਰਦੁਆਰਾ ਸਾਹਿਬ ਆ ਇੱਥੇ। ਹੁਣ ਮੈਨੂੰ ਅੰਦਰ ਜਾਣ ਦੀ ਫਿਕਰ ਪੈ ਜਾਣੀ ਗਿੱਲੇ ਹੋਣ ਦਾ। ਚਲੋ ਵੀਰੇ, ਹੁਣ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਅਗਲੀ ਚ ਫੇਰ ਕਿਸੇ ਚ ਯਾਦਾਂ ਸ਼ੇਅਰ ਕਰਾਂਗੇ।